ਇੱਕ ਵਾਰ ਜ਼ੋਰਦਾਰ ਤਾਲੀਆਂ ਨਾ ਰੋਲੋ, ਬੰਦ ਮੁੱਠੀ ਇਸ ਨੂੰ ਖੋਲੋ। ਬੈਂਕਾਂ ਦੇ ਕਰਜ਼ੇ ਨਾਲ ਚੱਲਦਾ ਹੈ ਸਾਡਾ ਵਪਾਰ, ਕਿਉਂ ਬੰਦ ਹੋ ਰਹੀ ਹੈ ਇੰਡਸਟਰੀ, ਇਸ ਨੂੰ ਦੇਖੇ ਸਰਕਾਰ। ਲੱਖਾਂ ਚੁੱਲ੍ਹੇ ਚੱਲਦੇ ਹਨ ਇੰਡਸਟਰੀ ਦੇ ਵਪਾਰ ਦੇ ਨਾਲ, ਸਰਕਾਰ ਦੀ ਜ਼ਿਆਦਤੀ ਦੀ ਗਲੇਗੀ ਨਹੀਂ ਦਾਲ। ਉੱਠੋ ਜਾਗੋ ਮੇਰੇ ਵੀਰ ਵਪਾਰੀਓ, ਸਰਕਾਰ ਨੂੰ ਜਗਾਓ, ਏਕੇ ਨਾਲ ਸਰਕਾਰ ਦੀ ਜ਼ਿਆਦਤੀ ਤੇ ਨੱਥ ਪਾਓ। ਵੋਟਾਂ ਵੇਲੇ ਵਾਅਦੇ ਕਰਦੇ, ਫੇਰ ਨਾ ਸਾਡਾ ਪਾਣੀ ਭਰਦੇ। ਹੁਣ ਸਮਝੇਗੀ ਤਾਕਤ ਸਾਡੀ ਸਾਰੀ, ਸਬਸਿਡੀ ਦੇ ਸਰਕਾਰ ਤੇ ਅੱਗੇ ਫਰਿਆਦ ਕਰਦਾ ਹੈ ਹਰ ਵਪਾਰੀ ਸਰਕਾਰ ਅੱਗੇ ਫਰਿਆਦ। ਨਾ ਤੰਗ ਕਰੋ ਵਪਾਰੀ ਨੂੰ, ਸਿਰਫ ਬਚਾਓ ਵਪਾਰੀ ਦੀ ਬੁਨਿਆਦ। ਨਾ ਤੰਗ ਕਰੋ ਵਪਾਰੀ ਨੂੰ, ਸਿਰਫ ਬਚਾਓ ਵਪਾਰੀ ਦੀ ਬੁਨਿਆਦ। ਇੱਕ ਇੱਕ ਪੈਸਾ ਸਰਕਾਰ ਦੇ ਖਾਤੇ ਵਿੱਚ ਜਮ੍ਹਾਂ ਕਰਾਉਂਦਾ, ਇੱਕ ਇੱਕ ਪੈਸਾ ਸਰਕਾਰ ਦੇ ਖਾਤੇ ਵਿੱਚ ਜਮ੍ਹਾਂ ਕਰਾਉਂਦਾ, ਜਿਸ ਨਾਲ ਚੱਲਦੀ ਹੈ ਸਰਕਾਰ ਤਾਂ ਉਹ ਦੇਸ਼ ਨੂੰ ਚਲਾਉਂਦਾ ਹੈ। ਸਬਸਿਡੀਜ਼ ਤੇ ਲਗਾਓ ਸਰਕਾਰ ਜੀ ਤੁਸੀਂ ਹੁਣ ਲਗਾਮ, ਸਬਸਿਡੀਜ਼ ਤੇ ਲਗਾਓ ਸਰਕਾਰ ਜੀ ਹੁਣ ਤੁਸੀਂ ਲਗਾਮ, ਤਾਂ ਬਚੇਗਾ ਪੈਸਾ, ਤਾਂ ਵਪਾਰੀ ਕਰੇਗਾ ਤੁਹਾਨੂੰ ਸਲਾਮ। ਵਪਾਰੀ ਤੇ ਇੰਡਸਟਰੀ ਨੂੰ ਰੱਖੋ ਆਪਣੇ ਰਾਜ ਪਾਟ ਦੇ ਵਿੱਚ ਨਾਲ, ਵਪਾਰੀ ਤੇ ਇੰਡਸਟਰੀ ਨੂੰ ਰੱਖੋ ਰਾਜ ਪਾਟ ਦੇ ਵਿੱਚ ਆਪਣੇ ਨਾਲ। ਇੱਕ ਦੁਕਾਨ ਇੱਕ ਮਕਾਨ ਨੂੰ ਰਾਹਤ ਦਵੋ, ਇੱਕ ਮਕਾਨ ਇੱਕ ਦੁਕਾਨ ਨੂੰ ਰਾਹਤ ਦਵੋ ਤੇ ਬੁਢਾਪਾ ਪੈਨਸ਼ਨ ਨਾਲ ਵਪਾਰੀ ਨੂੰ ਕਰੋ ਮਾਲੋ ਮਾਲ। ਸੋ ਬੰਦ ਕਰੋ ਕਹਿਣਾ ਇੰਡਸਟਰੀ ਤੇ ਵਪਾਰ ਨੂੰ ਚੋਰ, ਬੰਦ ਕਰੋ ਇੰਡਸਟਰੀ ਤੇ ਵਪਾਰੀ ਨੂੰ ਕਹਿਣਾ ਚੋਰ। ਆ ਗਏ ਨੇ ਇਲੈਕਸ਼ਨ, ਨਹੀਂ ਤਾਂ ਪਵੇਗਾ ਪੂਰਾ ਇਸ ਗੱਲ ਦਾ ਸ਼ੋਰ। ਵਪਾਰੀ ਤੇ ਇੰਡਸਟਰੀ ਦਾ ਕਰੋ ਤੁਸੀਂ ਹਮੇਸ਼ਾ ਧੰਨਵਾਦ, ਵਪਾਰੀ ਤੇ ਇੰਡਸਟਰੀ ਦਾ ਕਰੋ ਤੁਸੀਂ ਹਮੇਸ਼ਾ ਧੰਨਵਾਦ।
ਵਪਾਰੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਮੈਂ ਸਭ ਤੋਂ ਪਹਿਲਾਂ ਸਟੇਜ ਤੇ ਬਿਰਾਜਮਾਨ ਤੇ ਵਪਾਰੀਆਂ ਦੇ ਹਰਮਨ ਪਿਆਰੇ ਨੇਤਾ ਸ੍ਰੀ ਵਿਕਾਸ ਜੈਨ ਜੀ, ਸ੍ਰੀ ਪੱਪੂ ਜੋਲੀ ਜੀ, ਜਿਹਨੂੰ ਅਸੀਂ ਪੱਪੂ ਜੀ ਕਹਿੰਦੇ, ਵੈਸੇ ਤਾਂ ਸੰਦੀਪ ਜੋਲੀ ਜੀ ਨੇ, ਪਿਆਰ 'ਚ ਇਹਨਾਂ ਨੂੰ ਅਸੀਂ ਪੱਪੂ ਜੀ ਕਹਿੰਦੇ ਆ, ਤੇ ਹੰਸਰਾਜ ਬਜਾਜ ਜੀ, ਜੋ ਕਿ ਵਪਾਰੀਆਂ ਦੀ ਰੀੜ੍ਹ ਦੀ ਹੱਡੀ ਨੇ। ਜੇ ਇਹਨਾਂ ਨੇ ਮੈਨੂੰ ਇੱਥੇ ਤੱਕ ਅੱਜ ਖੜਾ ਕੀਤਾ ਹੈ, ਤਾਂ ਮੈਂ ਇਹਨਾਂ ਦੀ ਉਂਗਲੀ ਫੜ ਕੇ, ਜਿਵੇਂ ਕਹਿੰਦੇ ਨੇ ਬੱਚੇ ਉਂਗਲੀ ਫੜ ਕੇ, ਤਾਂ ਮੈਂ ਪ੍ਰਧਾਨ ਜੀ ਦੀ ਉਂਗਲੀ ਫੜ ਕੇ ਮੈਂ ਇੱਥੇ ਤੱਕ ਆਇਆ। ਤੇ ਮੈਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ।
इतना फजूल है कद आसमान का। चलता रहूंगा पथ पर, चलने में माहिर बन जाऊंगा, या तो मंजिल मिल जाएगी या अच्छा मुसाफिर बन जाऊंगा।
ਸਾਰਿਆਂ ਨੂੰ ਸਭ ਤੋਂ ਪਹਿਲਾਂ ਮੈਂ ਅੱਜ ਦਾ ਮੈਂ ਸ਼ੁਰੂ ਤਾਂ ਕਿਤੋਂ ਹੋਰ ਕਰਨਾ ਸੀ, ਲੇਕਿਨ ਜੋ ਤੁਸੀਂ ਇਸ ਸਟੇਜ ਤੇ ਬੁਲਾ ਕੇ ਸਨਮਾਨ ਦਿੱਤਾ ਹੈ, ਉਹ ਭਗਵਾਨ ਰਾਮ ਲੱਲਾ ਜੀ ਦਾ ਜੋ ਸਰੂਪ, ਇੱਕ ਬਹੁਤ ਵਧੀਆ ਸੋਚ ਇਸ ਟੀਮ ਦੀ, ਮੈਂ ਉਸ ਲਈ ਸਭ ਤੋਂ ਪਹਿਲਾਂ ਤਾਂ ਆਭਾਰੀ ਹਾਂ ਕਿ ਤੁਸੀਂ ਇੰਨਾ ਸੁੰਦਰ ਮੋਮੈਂਟੋ ਜੋ ਭਗਵਾਨ ਰਾਮ ਲੱਲਾ ਜੀ ਦਾ ਬਣਵਾਇਆ ਔਰ ਸਾਨੂੰ ਸਨਮਾਨਿਤ ਕੀਤਾ ਹੈ, ਇਸ ਲਈ ਸਾਰਿਆਂ ਦਾ ਧੰਨਵਾਦ। ਮੰਚ ਤੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਬਾਰ-ਬਾਰ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਨਾਮ ਨਹੀਂ ਲਵਾਂਗਾ, ਲੇਕਿਨ ਇਸ ਐਸੋਸੀਏਸ਼ਨ ਦੀ ਤੁਹਾਡੀ ਸ਼ਾਨ ਮੇਰੇ ਭਰਾ ਦਰਸ਼ਨ ਕੁਮਾਰ ਦਰਸ਼ੀ ਜੀ, ਅਸ਼ੋਕ ਭੰਡਾਰੀ ਜੀ, ਸੰਜੀਵ ਜੀ ਔਰ ਸਾਹਮਣੇ ਬੈਠੇ ਸਾਰੇ ਹੀ ਮੇਰੇ ਬਹੁਤ ਸਤਿਕਾਰਯੋਗ ਰਿਟੇਲ ਕਰਿਆਨਾ ਐਸੋਸੀਏਸ਼ਨ ਦੀ ਇਹ ਉਹ ਪਰਿਵਾਰ ਔਰ ਟੀਮ ਜਿਸ ਦੀ ਬਦੌਲਤ ਵਪਾਰ ਮੰਡਲ ਵੀ ਆਪਣੀ ਸ਼ਾਨ ਸਮਝਦਾ ਹੈ ਕਿ ਹਾਂ, ਇਹੋ ਜਿਹੀਆਂ ਐਸੋਸੀਏਸ਼ਨਾਂ ਵਪਾਰ ਮੰਡਲ ਦੇ ਸਹਿਯੋਗੀ ਨੇ, ਵਪਾਰ ਮੰਡਲ ਦੇ ਮੈਂਬਰ ਨੇ, ਜਿਨ੍ਹਾਂ ਦੇ ਨਾਲ ਸਾਨੂੰ ਹੌਸਲਾ ਮਿਲਦਾ ਹੈ, ਤਾਕਤ ਮਿਲਦੀ ਹੈ ਕਿ ਇੱਕ ਬਹੁਤ ਵੱਡੀ ਟੀਮ, ਇੱਕ ਬਹੁਤ ਵੱਡੀ ਐਸੋਸੀਏਸ਼ਨ ਇਸ ਵਪਾਰ ਮੰਡਲ ਦਾ ਇੱਕ ਸਹਿਯੋਗੀ ਹੈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਉਹ ਸਤਿਕਾਰ ਦਿੱਤਾ ਹੈ, ਮਾਨ ਸਤਿਕਾਰ ਦਿੱਤਾ ਹੈ, ਜਿਸ ਦੀ ਕੋਈ ਮੈਂ ਸਮਝਦਾ ਕਿ ਕੋਈ ਮੈਂ ਐਡਾ ਕਾਬਲ ਨਹੀਂ ਸੀ, ਕਿਉਂਕਿ ਆਪਾਂ ਸਾਰੇ ਇੱਕੋ ਹੀ ਸ਼ਹਿਰ 'ਚ ਇੱਥੇ ਰਹਿੰਦੇ ਹਾਂ, ਆਪਣਾ ਆਪਸੀ ਭਾਈਚਾਰਾ ਹੈ। ਮੈਂ ਦਰਸ਼ੀ ਜੀ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਇੱਥੇ ਸਾਹਮਣੇ ਬਲਕਿ ਸੋਫੇ ਲੱਗੇ ਹੋਏ ਸੀ, ਕੰਫਰਟੇਬਲ ਸੀ, ਕਹਿੰਦੇ ਨਹੀਂ ਜੀ, ਕੁਰਸੀਆਂ ਤੇ ਬਿਠਾਵਾਂਗੇ ਤੁਹਾਨੂੰ ਸੋਫੇ ਤੇ। ਸੋ ਚਲੋ, ਧੰਨਵਾਦ ਹੈ, ਹਾਸੀ ਦੀਆਂ ਗੱਲਾਂ ਨੇ। ਦੋਸਤੋ, ਕੋਈ ਵੀ ਐਸੋਸੀਏਸ਼ਨ ਹੈ, ਉਹ ਏਕਤਾ ਦੇ ਨਾਲ ਚੱਲਦੀ ਹੈ। ਔਰ ਏਕਤਾ ਕਦੋਂ ਕਾਇਮ ਰਹਿੰਦੀ ਹੈ? ਜਦੋਂ ਸੰਸਥਾ ਦੇ ਜਿਹੜੇ ਮੋਢੀ ਨੇ, ਉਹਦੇ ਪ੍ਰਧਾਨ ਨੇ, ਉਹਦੇ ਸੈਕਟਰੀ, ਉਹਦੀ ਕੈਸ਼ੀਅਰ, ਉਹਦੀ ਟੀਮ ਜਦੋਂ ਦਿਲੋਂ ਕੰਮ ਕਰਦੀ ਹੈ ਨਾ, ਔਰ ਟਾਈਮ ਵੀ ਬਹੁਤ ਛੱਡਣਾ ਪੈਂਦਾ ਹੈ। ਤੁਸੀਂ ਯਕੀਨ ਮੰਨੋ ਵੀ ਜਿਹੜੇ ਆਪਾਂ ਪ੍ਰਧਾਨ ਬਣਾ ਦਿੰਦੇ ਨਾ, ਜੇ ਮੈਂ ਤੁਹਾਨੂੰ 20 ਸਾਲ ਪੁਰਾਣੀ ਗੱਲ ਦੱਸਾਂ ਤਾਂ ਮੈਂ ਜਦੋਂ ਮੀਟਿੰਗਾਂ ਅਟੈਂਡ ਕਰਨ ਜਾਇਆ ਕਰਦਾ ਸੀਗਾ, ਉਦੋਂ ਕੋਈ ਅਹੁਦਾ ਨਹੀਂ ਹੁੰਦਾ ਸੀ, ਉਮਰ ਛੋਟੀ ਸੀ। ਅਕਸਰ ਸਟੇਜ ਤੋਂ ਜਿਹੜੇ ਅਹੁਦੇਦਾਰ ਸਾਹਿਬਾਨ ਹੁੰਦੇ ਸੀ, ਉਹ ਕਹਿ ਦਿੰਦੇ ਸੀ ਜੀ, ਇਹ ਜਿਹੜੀ ਪ੍ਰਧਾਨਗੀ ਦਾ ਤਾਜ ਹੈ ਜੀ, ਇਹ ਕੰਡਿਆਂ ਦਾ ਤਾਜ ਹੈ ਜੀ, ਇਹ ਐਂ ਜੀ। ਤੇ ਮੈਂ ਬੈਠਾ ਹੱਸਦਾ ਹੁੰਦਾ ਸੀ, ਲੈ, ਨਾਲ ਤਾਂ ਪ੍ਰਧਾਨਗੀ ਨਹੀਂ ਛੱਡਦੇ, ਨਾਲੇ ਕੰਡਿਆਂ ਦਾ ਤਾਜ ਕਹੀ ਜਾਂਦੇ ਨੇ। ਵੀ ਲੈ ਦੱਸ, ਇਹ 'ਚ ਕੀ ਔਖਾ, ਪ੍ਰਧਾਨਗੀ ਕਰਨੀ ਕੀ ਔਖੀ ਹੈ ਯਾਰ। ਕਿਉਂ? ਉਦੋਂ ਕੋਈ ਜ਼ਿੰਮੇਵਾਰੀਆਂ ਆਪਣੇ ਤੇ ਨਹੀਂ ਪਈਆਂ ਸੀ, ਪਰ ਜਦੋਂ ਕੋਈ ਇਨਸਾਨ ਕਿਸੇ ਸੰਸਥਾ ਦੀ ਜ਼ਿੰਮੇਵਾਰੀ ਦਿਲੋਂ ਸਾਂਭਦਾ ਹੈ, ਇੱਕ ਤਾਂ ਹੁੰਦਾ ਵੀ ਅਸੀਂ ਪ੍ਰਧਾਨ ਥੋਪਤਾ, ਉਹ ਪ੍ਰਧਾਨ ਕਦੇ ਉਹ ਸੰਸਥਾ ਨੂੰ ਕਾਮਯਾਬ ਨਹੀਂ ਕਰ ਸਕਦਾ ਜਿਹੜਾ ਥੋਪਿਆ ਜਾਵੇ। ਇੱਕ ਪ੍ਰਧਾਨ ਉਹ ਹੈ ਜਿਹਨੂੰ ਅਸੀਂ ਸਾਰੇ ਦਿਲੋਂ ਮਿਲ ਕੇ ਇਹ ਚੁਣੀਏ ਤੇ ਕਹੀਏ ਕਿ ਇਹ ਵਿਅਕਤੀ ਹੈ ਜਿਹੜਾ ਸਾਡੀ ਸੰਸਥਾ ਨੂੰ, ਸਾਡੀ ਐਸੋਸੀਏਸ਼ਨ ਨੂੰ ਬਹੁਤ ਉੱਚਾ ਲਿਜਾ ਸਕਦਾ ਹੈ। ਸੋ ਮੈਂ ਇੱਕ ਵਾਰ ਜ਼ੋਰਦਾਰ ਤਾੜੀ ਲਗਾਉਂਗਾ ਦਰਸ਼ਨ ਜੀ ਲਈ, ਦਰਸ਼ੀ ਜੀ ਲਈ, ਕਿਉਂਕਿ ਬਹੁਤ ਜਜ਼ਬਾ ਹੈ। ਕਿਸੇ ਵੀ ਦੁਕਾਨ ਤੇ ਜਦੋਂ ਵੀ ਕੋਈ ਸੈਂਪਲ ਵਾਲੀ ਟੀਮ ਕੋਈ ਪਹੁੰਚ ਜਾਂਦੀ ਹੈ, ਤੁਰੰਤ ਦਰਸ਼ੀ ਜੀ ਉੱਥੇ ਜਾ ਕੇ ਖੜੇ ਹੋ ਜਾਂਦੇ ਨੇ। ਤੇ ਮੈਨੇ ਕਈ ਵਾਰ ਦੇਖਿਆ ਹੈ ਕਿ ਮੈਂ ਇਹਨਾਂ ਦੇ ਹੌਸਲੇ ਨੂੰ ਸਲਾਮ ਕਰਦਾ ਹੁੰਦਾ, ਕਿਸ ਤਰ੍ਹਾਂ ਇਹ ਅਫਸਰ ਨਾਲ ਪੂਰੀ ਗਟਸ ਨਾਲ ਗੱਲ ਕਰਦੇ ਨੇ ਔਰ ਇਹਨਾਂ ਦਾ ਪੂਰਾ ਦਬਕਾ ਵੀ ਹੈ। ਤੇ ਅਫਸਰ ਵੀ ਬਾਅਦ ਚ ਮੈਨੂੰ ਇੱਕ ਦੋ ਵਾਰ ਕਈ ਵਾਰ ਕਿਹਾ ਕਿ ਜੀ ਪ੍ਰਧਾਨ ਥੋੜਾ ਸਾਨੂੰ ਗਰਮ ਬੋਲ ਜਾਂਦਾ ਜੀ। ਮੈਂ ਉਹਨੂੰ ਕਿਹਾ ਵੀ ਗਰਮ ਸਾਡਾ ਪ੍ਰਧਾਨ ਤਾਂ ਬੋਲਦਾ ਹੈ, ਅਸੀਂ ਸੈਂਪਲ ਤੋਂ ਤੁਹਾਨੂੰ ਰੋਕਦੇ ਨਹੀਂ, ਸੈਂਪਲ ਲੈ ਲਓ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਇਹ ਵੀ ਦੇਖੋ ਵੀ ਕੋਈ ਦੁਕਾਨਦਾਰ ਆਪ ਚੀਜ਼ ਮੈਨੂਫੈਕਚਰ ਕਰ ਰਿਹਾ ਕਿ ਉਹਦੀ ਆਪਣੀ ਮੈਨੂਫੈਕਚਰਿੰਗ ਹੈ ਜਾਂ ਉਹਨੇ ਕੋਈ ਆਪ ਕੋਈ ਡੁਪਲੀਕੇਟ ਸਮਾਨ ਭਰਿਆ। ਇੱਕ ਪੈਕਿੰਗ ਵਾਲੀਆਂ ਆਈਟਮਾਂ, ਅੱਜ ਕੱਲ੍ਹ ਮੋਸਟਲੀ ਜ਼ਿਆਦਾਤਰ ਪੈਕਿੰਗ ਵਾਲੀਆਂ ਆਈਟਮਾਂ, ਨਮਕੀਨ, ਭੁਜੀਆ, ਬਿਸਕੁਟ, ਹਰ ਚੀਜ਼। ਅਸੀਂ ਜਦੋਂ ਛੋਟੇ ਹੁੰਦੇ ਸੀ, ਨਮਕੀਨ ਅਸੀਂ ਬਾਜ਼ਾਰ 'ਚ ਨਹੀਂ ਜਾਂਦੇ, ਖੁੱਲ੍ਹਾ ਮਿਲਦਾ ਹੁੰਦਾ ਸੀ। ਹੁਣ ਤਾਂ ਹਰ ਚੀਜ਼ ਪੈਕਿੰਗ ਦੇ ਵਿੱਚ ਹੈ। ਫਿਰ ਦੁਕਾਨਦਾਰ ਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ ਹੈ? ਚਲੋ, ਮੇਰੀ ਅਫਸਰ ਨਾਲ ਗੱਲ ਹੋਈ, ਸਰਕਾਰ ਦੇ ਵਿੱਚ ਵੀ ਗੱਲ ਹੁੰਦੀ ਹੈ, ਤਾਂ ਉਹ ਕਹਿੰਦੇ ਜੀ ਵੀ ਕਿਤੇ ਨਾ ਕਿਤੇ ਜਦੋਂ ਨਾ ਪ੍ਰੋਬਲਮ ਆ ਗਈ, ਕੋਈ ਚੀਜ਼ ਖਾ ਕੇ ਕੋਈ ਬਿਮਾਰ ਹੋ ਗਿਆ ਬੱਚਾ ਜਾਂ ਕਿਤੇ ਕੋਈ ਡੈਥ ਹੋ ਗਈ, ਤਾਂ ਉਦੋਂ ਆਰਡਰ ਆ ਜਾਂਦੇ ਨੇ ਕਿ ਸਾਰੇ ਪੰਜਾਬ ਦੇ ਵਿੱਚ ਜਾਂ ਆਲ ਓਵਰ ਇੰਡੀਆ ਦੇ ਵਿੱਚ ਸੈਂਪਲਿੰਗ ਕੀਤੀ ਜਾਵੇ। ਠੀਕ ਹੈ, ਸਰਕਾਰ ਦਾ ਵੀ ਇਹ ਕਦਮ ਠੀਕ ਹੈ, ਚੰਗਾ ਹੈ ਕਿ ਜਿਹੜੀ ਡੁਪਲੀਕੇਸੀ ਹੈ ਜਾਂ ਮਿਲਾਵਟ ਹੈ, ਉਹਨੂੰ ਰੋਕਣ ਦੇ ਲਈ, ਕਿਉਂਕਿ ਆਪਾਂ ਵੀ ਕਿਤੇ ਨਾ ਕਿਤੇ ਸਾਰੇ ਉਹਨਾਂ ਚੀਜ਼ਾਂ ਨੂੰ ਖਾਂਦੇ ਆ, ਆਪਣੇ ਬੱਚੇ ਵੀ ਖਾਂਦੇ ਨੇ। ਪਰ ਮੈਂ ਇੱਕ ਦਿਨ DHO ਸਾਹਿਬ ਨੂੰ ਸਵਾਲ ਕੀਤਾ ਕਿ ਜਿਹੜਾ ਸਭ ਤੋਂ ਖਤਰਨਾਕ ਚੀਜ਼ ਹੈ ਅੱਜ ਦੇ ਟਾਈਮ ਦੇ ਵਿੱਚ, ਉਹ ਦੁੱਧ ਹੈ। ਔਰ ਜ਼ਿਆਦਾਤਰ ਦੁੱਧ ਜਿਹੜਾ ਉਹ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਪਿੰਡਾਂ ਦੇ ਵਿੱਚੋਂ ਕਿਸਾਨਾਂ ਦੇ, ਸਾਡੇ ਜ਼ਿਮੀਂਦਾਰ ਭਰਾਵਾਂ ਦੇ ਘਰੋਂ ਆਉਂਦਾ ਹੈ। ਕੀ ਤੁਸੀਂ ਕਦੇ ਉੱਥੋਂ ਡਾਇਰੈਕਟ ਸੈਂਪਲ ਭਰਿਆ? ਮੈਂ ਇਹ ਦੁੱਧ ਬਾਰੇ ਜਦੋਂ ਗੱਲ ਹੁੰਦੀ ਹੈ ਤਾਂ ਬੜਾ ਮਨ ਤੜਫਦਾ ਹੈ, ਕਿਉਂਕਿ ਜਿੰਨਾ ਦੁੱਧ ਸਾਨੂੰ ਵਰਤੋਂ ਦੇ ਵਿੱਚ ਆਉਂਦਾ ਹੈ, ਮੇਰਾ ਖਿਆਲ ਉਹਦੀ 25 ਪੈਸੇ ਵੀ ਕੰਜੰਪਸ਼ਨ ਜਿਹੜੀ ਉਹ ਪਸ਼ੂਆਂ ਤੋਂ ਨਹੀਂ ਹੈਗੀ। ਹੁਣ ਤੁਸੀਂ ਇਹ ਸੋਚੋ ਵੀ ਇਹ 75 ਪੈਸੇ ਦੁੱਧ ਕਿੱਥੋਂ ਆਉਂਦਾ? ਉਹ ਡੁਪਲੀਕੇਟ ਬਣਾਇਆ ਜਾਂਦਾ, ਕੋਈ ਪਾਊਡਰ ਤੋਂ ਬਣਾਇਆ ਜਾਂਦਾ ਹੈ, ਜਿਹੜਾ ਕਿ ਸਾਡੇ ਬੱਚਿਆਂ ਲਈ, ਸਾਡੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਸੋ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ। ਕਿਉਂ ਨਹੀਂ ਸੈਂਪਲ ਵਾਲੇ ਕਿਸੇ ਜ਼ਿਮੀਂਦਾਰ ਦੇ ਘਰੇ ਪਹੁੰਚ ਜਾਂਦੇ? ਉਹ ਡਰਦੇ ਨੇ, ਪਤਾ ਉਹਨਾਂ ਨੂੰ ਵੀ ਉੱਥੇ ਅਸੀਂ ਨਹੀਂ ਜਾਣਾ, ਕਿਉਂਕਿ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਲੋਕ ਇਕੱਠੇ ਨੇ, ਏਕਤਾ ਹੈ। ਇਹ ਗੱਲ ਨਹੀਂ ਕਿ ਅੱਜ ਵਪਾਰੀ ਇਕੱਠਾ ਨਹੀਂ, ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਕਈ ਐਸੋਸੀਏਸ਼ਨਾਂ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਦਾ ਹੈ। ਅੱਜ ਵਪਾਰੀ ਉਸ ਮੁਕਾਮ ਤੇ ਹੈ ਕਿ ਇੱਕ ਆਵਾਜ਼ ਦੇ ਦੌਰਾਨ ਅਸੀਂ ਸਾਰੇ ਇਕੱਠੇ ਹਾਂ ਔਰ ਇਹ ਸਾਡੀ ਤਾਕਤ ਹੈ। ਅੱਜ ਸਰਕਾਰਾਂ ਵੀ ਇਹ ਮੰਨਦੀਆਂ ਨੇ ਕਿ ਜੇ ਕਿਸੇ ਟਾਈਮ ਵਪਾਰੀ ਨੂੰ ਕੋਈ ਧਰਨਾ ਲਾਣਾ ਪੈ ਗਿਆ, ਵਪਾਰੀ ਨੇ ਐਜੀਟੇਸ਼ਨ ਕਰਤੀ, ਤਾਂ ਸਮਝ ਲਓ ਵੀ ਅੱਤ ਹੋ ਗਈ।
ਕਿਉਂਕਿ ਵਪਾਰੀ ਵਰਗ ਉਹ ਇਹੋ ਜਿਹਾ ਵਰਗ ਹੈ ਜਿਹੜਾ ਕਿ ਹਮੇਸ਼ਾ ਜ਼ੁਲਮ ਸਹਿੰਦਾ ਰਹਿੰਦਾ। ਕੋਈ ਗੱਲ ਨਹੀਂ ਯਾਰ, ਕਿਤੇ ਟੈਕਸ ਲਾਤਾ, ਕਿਤੇ ਸਾਨੂੰ ਕੋਈ ਜੁਰਮਾਨਾ ਲਾਤਾ, ਸਾਡੀਆਂ ਕੋਈ ਦੁਕਾਨਾਂ ਬੰਦ ਕਰਾਤੀਆਂ 2 ਦਿਨ ਲਈ, 4 ਦਿਨ ਲਈ, ਜਿਵੇਂ ਕਰੋਨਾ ਦੇ ਵਿੱਚ 3-3 ਮਹੀਨੇ ਅਸੀਂ ਦੁਕਾਨਾਂ ਬੰਦ ਰੱਖੀਆਂ। ਅਸੀਂ ਡੇਲੀ ਕਮਾ ਕੇ ਡੇਲੀ ਖਾਣਾ ਹੈ।
ਰਿਟੇਲ ਕਰਿਆਨਾ ਮਰਚੈਂਟਸ ਐਸੋਸੀਏਸ਼ਨ ਦੇ ਪ੍ਰਧਾਨ, ਸਾਬਕਾ ਐਮਸੀ ਸ਼੍ਰੀ ਦਰਸ਼ਨ ਕੁਮਾਰ ਜੀ ਦਰਸ਼ੀ, ਜਨਰਲ ਸਕੱਤਰ ਸ਼੍ਰੀ ਅਸ਼ੋਕ ਭੰਡਾਰੀ ਜੀ, ਕੈਸ਼ੀਅਰ ਸ਼੍ਰੀ ਸੰਜੀਵ ਕੁਮਾਰ ਜੀ ਔਰ ਇਹਨਾਂ ਦੀ ਸਮੁੱਚੀ ਟੀਮ, ਉਸ ਦੇ ਨਾਲ ਨਾਲ ਹੀ ਮੇਰੇ ਵਪਾਰੀ ਏਕਤਾ ਦੀ ਆਨ, ਬਾਨ ਔਰ ਸ਼ਾਨ, ਜਿੰਨੇ ਵੀ ਰਿਟੇਲ ਕਰਿਆਨਾ ਮਰਚੈਂਟਸ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਨੇ, ਤੁਹਾਡਾ ਮੈਂ ਇੱਥੇ ਪਹੁੰਚਣ ਦੇ ਉੱਤੇ ਬਹੁਤ ਬਹੁਤ ਤੁਹਾਡਾ ਸਵਾਗਤ ਕਰਦਾ, ਜੀ ਆਇਆਂ ਕਹਿੰਦਾ ਹਾਂ ਔਰ ਜਿਹੜਾ ਤੁਸੀਂ ਸਾਨੂੰ ਮਾਣ ਬਖਸ਼ਿਆ ਹੈ, ਉਹਦੇ ਲਈ ਮੈਂ ਤੁਹਾਡਾ ਆਭਾਰ ਵੀ ਵਿਅਕਤ ਕਰਦਾ। ਮੇਰੇ ਦੋਸਤੋ, ਮੇਰੇ ਤੋਂ ਪਹਿਲਾਂ ਅਸ਼ੋਕ ਭੰਡਾਰੀ ਜੀ ਨੇ ਬਹੁਤ ਕੁਝ ਦੱਸ ਦਿੱਤਾ ਹੈ। ਅਸੀਂ ਇੱਕ ਲਕਸ਼ ਲੈ ਕੇ ਚੱਲੇ, ਅਸੀਂ ਇੱਕ ਲਕਸ਼ ਲੈ ਕੇ ਚੱਲੇ ਕਿ ਧੂਰੀ ਦੀ ਵਪਾਰੀ ਏਕਤਾ, ਧੂਰੀ ਦੇ ਵਪਾਰੀ ਇੱਕ ਮਾਲਾ ਦੇ ਵਿੱਚ ਪਰੋਂਦੇ ਨੇ। ਉਹਦਾ ਪ੍ਰਯਾਸ 1992 ਦੇ ਵਿੱਚ ਅਸੀਂ ਪਹਿਲੀ ਵਾਰ ਕੀਤਾ। ਉਦੋਂ ਵੀ ਜਿਹੜੇ ਸਾਡੇ ਰਿਟੇਲ ਕਰਿਆਨਾ ਮਰਚੈਂਟਸ ਐਸੋਸੀਏਸ਼ਨ ਹੈ, ਇਸ ਤਰ੍ਹਾਂ ਦੇ 30 ਟ੍ਰੇਡ ਆਪਣੇ ਧੂਰੀ ਦੇ ਵਿੱਚ ਜਿਹੜੇ ਸਾਡੇ ਧੂਰੀ ਵਪਾਰ ਮੰਡਲ ਧੂਰੀ ਨਾਲ ਸੰਪਰਕ 'ਚ ਨੇ, ਉਹਨਾਂ ਦੀ ਬਾਕਾਇਦਾ ਲਿਸਟ ਹੈ ਆਪਣੇ ਕੋਲੇ। ਉਹਨਾਂ ਦੇ ਪ੍ਰੈਜ਼ੀਡੈਂਟ ਔਰ ਜਨਰਲ ਸਕੱਤਰ ਉਹਦੀ ਜਨਰਲ ਬਾਡੀ ਦੇ ਮੈਂਬਰ ਨੇ। ਉਹਦੇ ਨਾਲ ਮੰਡਲ ਬਣਿਆ। ਇਹ ਉਹ ਨਹੀਂ ਹੋਇਆ ਕਿ 4, 10, 20 ਬੰਦੇ ਇਕੱਠੇ ਹੋਏ, ਇੱਕ ਵਪਾਰ ਮੰਡਲ ਇੱਕ ਗੀਤ ਬਣਾ ਲਿੱਤਾ। ਇਹ ਵਪਾਰ ਮੰਡਲ ਧੂਰੀ ਦੇ ਵਪਾਰੀਆਂ ਦੀ ਇੱਕ ਆਵਾਜ਼ ਹੈ, ਇੱਕ ਆਵਾਜ਼ ਹੈ। ਅੱਜ ਮੌਜੂਦਾ ਟਾਈਮ ਦੇ ਵਿੱਚ ਪਿਛਲੇ 6 ਸਾਲ ਤੋਂ ਤੁਹਾਡੇ ਪਿਆਰ ਦੇ ਸਦਕਾ, ਤੁਹਾਡੀ ਯੂਨਿਟੀ ਦੇ ਕਾਰਨ, ਵਪਾਰੀ ਏਕਤਾ ਦੀ ਤਾਕਤ ਦੇ ਕਾਰਨ, ਵਿਕਾਸ ਜੈਨ ਜੀ ਦੀ ਅਗਵਾਈ ਦੇ ਵਿੱਚ ਧੂਰੀ ਵਪਾਰ ਮੰਡਲ ਧੂਰੀ ਨੇ ਇੱਕ ਨਾਂ ਪੈਦਾ ਕੀਤਾ, ਇੱਕ ਛਵੀ ਬਣਾਈ ਹੈ। ਮੇਰੇ ਮਿੱਤਰੋ, ਮੈਨੂੰ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ, ਜਦੋਂ ਅੱਜ ਤੋਂ ਲਗਭਗ 6 ਸਾਲ ਪਹਿਲਾਂ ਇਹ ਵਪਾਰ ਮੰਡਲ ਦੁਬਾਰਾ ਹੋਂਦ ਦੇ ਵਿੱਚ ਆਇਆ, ਉਸ ਤੋਂ ਜਿਸ ਦੇ ਪ੍ਰਧਾਨ ਨੇ ਸ਼੍ਰੀ ਪਿਆਰਾ ਲਾਲ ਜੀ ਸੇਠ, ਉਹਨਾਂ ਦੇ ਨੁਮਾਇੰਦੇ, ਉਹਨਾਂ ਨੇ ਸਾਨੂੰ ਸੰਪਰਕ ਕੀਤਾ ਔਰ ਉਹ ਧੂਰੀ ਆਏ ਕਿ ਅਸੀਂ ਧੂਰੀ ਵਪਾਰ ਮੰਡਲ ਧੂਰੀ ਨੂੰ ਆਪਣਾ ਅੰਗ ਬਣਾਉਣਾ ਚਾਹੁੰਦੇ ਹਾਂ।